ਆਰੂ ਮਹੱਲਾ ਪਹਿਲਾ। ਮਾਤ ਪਿਤਾ ਸੰਜੋਗ ਉਪਾਏ, ਰਕਤ ਬਿੰਦ ਮਿਲ ਪਿੰਡ ਕਰੇ। ਅੰਤਰ ਗਰਭ ਉਰਦ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਸੰਸਾਰ ਭਵਜਲ ਕਿਉ ਤਰੈ, ਗੁਰਮੁਖ ਨਾਮ ਨਿਰੰਜਨ ਪਾਈਐ, ਅਫਰਿਓ ਭਾਰ ਅਫਾਰ ਟਰੈ।
ਹਾਂ, ਇਹ ਅਫਰਿਓ ਹੀ ਉਚਾਰਨ ਕਰਨਾ ਹੈ, ਅਫਰਿਓ ਨਹੀਂ ਬੋਲਣਾ।
ਰਹਾਉ।
ਗੁਰਮੁਖ ਨਾਮ ਨਿਰੰਜਨ ਪਾਈਐ, ਅਫਰਿਓ ਭਾਰ ਅਫਾਰ ਟਰੈ।
ਰਹਾਉ। ਤੇ ਗੁਣ ਵਿਸਰ ਗਏ ਅਪਰਾਧੀ, ਮੈਂ ਬਉਰਾ ਕਿਆ ਕਰਉ ਹਰੇ।
ਹਾਂਜੀ, ਮੈਂ ਬੌਰਾ ਕਿਆ ਕਰੋ ਹਰੇ। ਕਰੋ ਪਦ ਤੇ ਯਾਨੀ ਥੋੜਾ ਜਿਹਾ ਠਹਿਰਾ ਦੇ ਕੇ ਹਰੇ ਪਦ ਜਿਹੜਾ ਹੈ ਨਖੇਰ ਕੇ ਪੜਨਾ ਹੈ।
ਤੂੰ ਦਾਤਾ ਦਇਆਲ ਸਭੈ ਸਿਰ, ਅਹਨਸ ਦਾਤ ਸਮਾਰ ਕਰੇ। ਚਾਰ ਪਦਾਰਥ ਲੈ ਜਗ ਜਨਮਿਆ, ਸਿਵ ਸ਼ਕਤੀ ਘਰ ਵਾਸ ਧਰੇ। ਲਾਗੀ ਭੂਖ ਮਾਇਆ ਮਗ ਜੋ ਹੈ, ਮੁਕਤ ਪਦਾਰਥ ਮੋਹ ਖਰੇ। ਕਰਨ ਪਲਾਵ ਕਰੇ ਨਹੀਂ ਪਾਵੈ, ਏਤ ਉਤ ਢੂੜਤ ਥਾਕ ਪਰੇ।
ਕਰਨ ਪਲਾਵ ਕਰੇ, ਇੱਥੇ ਠਮਕ, ਨਹੀਂ ਪਾਵੈ, ਇਤ ਉਤ ਢੂਡਤ ਥਾਕ ਪਰੇ।
ਕਾਮ ਕ੍ਰੋਧ ਅਹੰਕਾਰ ਵਿਆਪੇ, ਕੂੜ ਕੁਟੰਬ ਸਿਉ ਪ੍ਰੀਤ ਕਰੇ। ਖਾਵੈ ਭੋਗੈ ਸੁਣ ਸੁਣ ਦੇਖੈ, ਪਹਿਰ ਦਿਖਾਵੈ ਕਾਲ ਘਰੇ। ਬੇਨ ਗੁਰ ਸ਼ਬਦ ਨਾ ਆਪ ਪਛਾਣੈ, ਬੇਨ ਹਰ ਨਾਮ ਨਾ ਕਾਲ ਟਰੇ। ਜੇਤਾ ਮੋਹ ਹਉਮੈ ਕਰ ਭੂਲੇ,
ਜੇਤਾ ਮੋਹ ਹਉਮੈ ਕਰ ਭੂਲੇ।
ਮੇਰੀ ਮੇਰੀ ਕਰਤੇ ਛੀਨ ਖਰੇ। ਤਨ ਧਨ ਬਿਨਸੈ ਸਹਸੈ ਸਹਸਾ, ਫਿਰ ਪਛਤਾਵੈ ਮੁਖ ਧੂਰ ਪਰੇ। ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਵਿਰੁੱਧੋ ਨੈਨੋ ਨੀਰ ਢਰੇ।
ਬਿਰਧ ਭਇਆ ਜੋਵਨ ਤਨ ਖਿਸਿਆ, ਖਿਸਿਆ ਪੋਲਾ ਬੋਲਣਾ, ਇੱਥੇ ਵਿਸਰਾਮ ਹੈ। ਕਾਫ ਕੰਠ ਵਿਰੁੱਧੋ, ਕਾਫ ਕੰਠ ਵਿਰੁੱਧੋ ਨੈਨੋ ਨੀਰ ਢਰੇ।
ਚਰਨ ਰਹੇ ਕਰ ਕੰਪਨ ਲਾਗੇ,
ਹਾਂ, ਕਰ ਕੰਪਨ ਲਾਗੇ, ਕਰ ਕੰਪਨ ਇਕੱਠਾ ਨਹੀਂ ਕਹਿ ਦੇਣਾ। ਚਰਨ ਰਹੇ, ਕਰ ਨਾਮ ਹੱਥਾਂ ਦਾ ਹੁੰਦਾ, ਕਰ ਕੰਪਨ ਲਾਗੇ।
ਸਾਕਤ RAM ਨਾ ਹਿਰਦੈ ਹਰੇ।
ਇਹ ਵੀ ਯਾਦ ਰੱਖਣ ਵਾਲੀ ਯਮਕ ਹੈ। ਸਾਕਤ, ਇੱਥੇ ਯਮਕ ਲਾ ਕੇ ਬੋਲਣਾ ਹੈ, ਸਾਕਤ ਰਾਮ ਨਹੀਂ ਕਹਿ ਦੇਣਾ, ਸਾਕਤ ਰਾਮ ਨਾ ਹਿਰਦੈ ਹਰੇ।
ਸੁਰਤ ਗਈ ਕਾਲੀ ਹੂ ਧੌਲੇ, ਕਿਸੈ ਨਾ ਭਾਵੈ ਰਖਿਓ ਘਰੇ। ਬਿਸਰਤ ਨਾਮ ਐਸੇ ਦੋਖ ਲਾਗੈ, ਜਮ ਮਾਰ ਸਮਾਰੇ ਨਰਕ ਖਰੇ।
ਬਿਸਰਤ ਨਾਮ, ਇੱਥੇ ਠਮਕ, ਐਸੇ ਦੁਖ ਲਾਗੈ, ਇੱਥੇ ਵਿਸਰਾਮ ਹੈ। ਜਮ ਮਾਰ ਸਮਾਰੇ ਨਰਕ ਖਰੇ।
ਪੂਰਬ ਜਨਮ ਕੋ ਲੇਖ ਨ ਮਿਟਾਈ। ਜਮ ਮਰੈ
ਜਨਮ ਮਰੈ।
ਜਨਮ ਮਰੈ ਕਾ ਕਉ ਦੋਸ ਧਰੇ। ਬੇਨ ਗੁਰ ਬਾਦ ਜੀਵਨ ਹੋਰ ਮਰਨਾ।
ਇਹ ਵੀ ਵਿਸਰਾਮ ਯਾਦ ਰੱਖਣ ਵਾਲਾ ਮਹਿੰਗਾ ਵਿਸਰਾਮ ਹੈ। ਬੇਨ ਗੁਰ, ਇੱਥੇ ਠਮਕ ਲਾ ਦੇਣੀ ਹੈ। ਬਾਦ ਜੀਵਨ ਹੋਰ ਮਰਨਾ, ਬਾਦ ਜੀਵਨ ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ, ਹੋਰ ਮਰਨਾ ਇੱਥੇ ਵਿਸਰਾਮ ਲਾਉਣਾ ਹੈ।
ਬੇਨ ਗੁਰ ਬਾਦ ਜੀਵਨ ਹੋਰ ਮਰਨਾ। ਬੇਨ ਗੁਰ ਸਬਦੈ ਜਨਮ ਜਰੇ। ਖੁਸ਼ੀ ਖੁਆਰ ਭਏ ਰਸ ਭੋਗਣ। ਫੋਕਟ ਕਰਮ ਵਿਕਾਰ ਕਰੇ। ਨਾਮ ਵਿਸਾਰ ਲੋਭ ਮੂਲ ਖੋਇਓ। ਸਿਰ ਧਰਮ ਰਾਏ ਕਾ ਡੰਡ ਪਰੇ। ਗੁਰਮੁਖ RAM ਨਾਮ ਗੁਣ ਗਾਵਹਿ। ਜਾ ਕਉ ਹਰ ਪ੍ਰਭ ਨਦਰ ਕਰੇ। ਤੇ ਨਿਰਮਲ ਪੁਰਖ ਅਪਰੰਪਰ ਪੂਰੇ। ਤੇ ਜਗ ਮਹਿ ਗੁਰ ਗੋਵਿੰਦ ਹਰੇ।
ਹਾਂ, ਗੋਵਿੰਦ ਹਰੇ।
ਹਰ ਸਿਮਰਹੁ ਗੁਰ ਬਚਨ ਸਮਾਰਹੁ। ਸੰਗਤ ਹਰ ਜਨ ਭਾਵ ਕਰੇ। ਹਰ ਜਨ ਗੁਰ ਪ੍ਰਧਾਨ ਦੁਆਰੈ। ਨਾਨਕ ਤਿਨ ਜਨ ਕੀ ਰੇਨ ਹਰੇ।
ਹਾਂਜੀ, ਹਰੇ ਪਦ ਨਖੇਰ ਕੇ ਪੜਨਾ। ਨਾਨਕ ਤਿਨ ਜਨ ਕੀ ਰੇਣ ਹਰੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਕਾਫੀ ਮਹੱਲਾ ਪਹਿਲਾ ਘਰ ਦੂਜਾ। ਆਵੋ ਵੰਨਿਓ ਡੁੰਮਣੀ ਕਿਤੀ ਮਿੱਤਰ ਕਰਿਓ। ਸਾ ਧਨ ਢੋਏ ਨਾ ਲਹੈ ਵਾਢੀ ਕਿਉ ਧੀਰੇਓ। ਮੈਡਾ ਮਨ ਰਤਾ ਆਪਨੜੇ ਪੇਰ ਨਾਲ। ਇਹ ਆਪਨੜੇ ਪੋਲਾ ਨਹੀਂ ਬੋਲਣਾ, ਆਪਨੜੇ ਪੇਰ ਨਾਲ। ਹਉ ਘੂਲ ਕੁਮਾਈ ਖੰਨੀਐ ਕੀਤੀ ਹਿੱਕ ਭੂਰੀ ਨਦਰ ਨਿਹਾਲ। ਰਹਾਉ। ਪੀਅੜੈ ਡੁਹਾਗਣੀ ਸਾਹੁਰੜੈ ਕਿਉ ਜਾਉ। ਮੈਂ ਗਲ ਔਗਣ ਮੁਠੜੀ ਬਿਨ ਪਿਰ ਝੂਰ ਮਰਾਉ। ਪੀਅੜੈ ਪਿਰ ਸੰਮਲਾ ਸਾਹੁਰੜੈ ਘਰ ਵਾਸ। ਸੁਖ ਸਵੰਦ ਸੁਹਾਗਣੀ ਪਿਰ ਪਾਇਆ ਗੁਣਤਾਸ। ਲੀਫ ਨਿਹਾਲੀ ਪੱਟ ਕੀ ਕਾਪੜ ਅੰਗ ਬਣਾਏ। ਪਿਰ ਮੁੱਤੀ ਦੁਹਾਗਣੀ ਤਿਨ ਦੁਖੀ ਰਹਿਣ ਵਿਹਾਏ। ਕਿੱਤੀ ਚੱਖੋ ਸਾਡੜੇ ਕਿੱਤੀ ਵੇਸ ਕਰਿਓ। ਇਹ ਕਿਤੀ ਨਹੀਂ ਬੋਲਣਾ, ਕਿੱਤੀ ਚੱਖੋ ਸਾਡੜੇ ਇੱਥੇ ਵਿਸਰਾਮ ਹੈ। ਕਿੱਤੀ ਵੇਸ ਕਰਿਓ।
ਪੇਰ ਬਿਨ ਜੋਵਨ ਬਾਦ ਗਇਮ, ਵਾਢੀ ਝੂਰੇ ਦੀ ਝੂਰੇਓ। ਇਹ ਵੀ ਵਿਸਰਾਮ, ਮਹਿੰਗਾ ਵਿਸਰਾਮ ਹੈ। ਪੇਰ ਬਿਨ ਇੱਥੇ ਠਮਕ ਹੈ। ਜੋਬਨ ਬਾਦ ਗਇਮ, ਗਿਅਮ ਨਹੀਂ ਕਹਿਣਾ, ਗਇਮ, ਇੱਥੇ ਵਿਸਰਾਮ ਹੈ। ਵਾਢੀ ਇੱਥੇ ਯਮਕ ਲਾ ਦੇਣੀ ਹੈ। ਝੂਰੇ ਦੀ ਵੱਖਰਾ ਨਹੀਂ ਕਹਿਣਾ, ਇਕੱਠਾ ਹੀ ਹੈ, ਝੂਰੇ ਦੀ ਝੂਰੇਓ। ਸੱਚੇ ਸੰਦਾ ਸੱਦੜਾ ਸੁਣੀਐ ਗੁਰ ਵਿਚਾਰ। ਸੱਦੜਾ ਪਦ ਵੀ ਕਸ ਕੇ ਬੋਲਣਾ ਹੈ। ਸੱਚੇ ਸੱਚਾ ਬਹਿਣਾ, ਨਦਰੀ ਨਦਰ ਪਿਆਰ। ਗਿਆਨੀ ਅੰਜਨ ਸੱਚ ਕਾ ਦੇਖੈ ਦੇਖਣ ਹਾਰ। ਗੁਰਮੁਖ ਬੂਝੈ ਜਾਣੀਐ, ਹਉਮੈ ਗਰਭ ਨਿਵਾਰ। ਤਉ ਭਾਵਨ ਤਉ ਜੇਹੀਆ, ਮੂੰਹ ਜੇਹੀਆ ਕਿਤਿਆਹ। ਤਉ ਭਾਵਨ ਇੱਥੇ ਠਮਕ, ਤਉ ਜੇਹੀਆ ਇੱਥੇ ਵਿਸਰਾਮ ਹੈ। ਮੂੰਹ ਜੇਹੀਆ ਕਿਤਿਆਹ। ਨਾਨਕ ਨਾਹੁ ਨਾ ਵਿਛੁੜੈ, ਤਿਨ ਸੱਚੈ ਰਤੜਿਆਹ।